सिटी कमिश्नर नगर निगम कमिश्नर एडीसी जी सिविल हसरंजन ਤੇ ਹੋਰ ਅਧਿਕਾਰੀਆਂ ਵੱਲੋਂ ਅਲੀਪੁਰ ਅਰਾਇਆ ਦਾ ਦੌਰਾ ਅਲੀਪੁਰ ਅਰਾਇਆ ਜਿਸ ਸਿੱਟ ਕੰਟਰੋਲ ਹੈਡ ਉਲਟੀਆਂ ਤੇ ਦਸਤ ਦੇ ਕੇਸ ਘਟੇ ਡਾਕਟਰ प्रीति यादव ਨੇ ਕਿਹਾ 5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੇ 50 ਸਾਲ ਤੋਂ ਵੱਧ ਉਮਰ ਦੇ ਵਸਨੀਕਾਂ ਦਾ ਰੱਖਿਆ ਜਾ ਰਿਹਾ ਖਾਸ ਧਿਆਨ ਕੇਸਸ ਆ ਰਹੇ ਹਨ ਉਹ ਹੈਲਥ ਟੀਮ ਚੈੱਕ ਕਰ ਰਹੀ ਹੈ ਲਗਭਗ ਮੇਰੇ ਖਿਆਲ ਨਾਲ 17 ਕੇਸਸ ਕਰ ਆਏ ਨੇ ਜਿਨ੍ਹਾਂ ਦੇ ਸਸਪੈਕਟਿਡ ਡਾਇਰੀਆ ਕੇਸਸ ਨੇ ਬਟ વોટર ਜਿਹੜੀ ਸਥਿਤੀ ਹੈ વોટર ਸਪਲਾਈ ਹੈ ਉਹ ਥੈਟ ਇਜ਼ ਅੰਡਰ ਕੰਟਰੋਲ ਕੱਲ ਜਿਹੜੇ ਸਾਰੇ ਸਸਪੈਕਟਿਡ ਪੁਆਇੰਟਸ ਆਫ ਕੰਟਾਮਿਨੇਸ਼ਨ ਨੇ ਉਹ ਬੰਦ ਕਰ ਦਿੱਤੇ ਗਏ ਹੁਣ ਸੈਂਪਲਿੰਗ ਦੇ ਨਾਲ ਸਾਨੂੰ ਪਤਾ ਲੱਗੂਗਾ ਸੈਂਪਲਿੰਗ ਨੂੰ ਕਿਉਂਕਿ 24 ਤੋਂ 48 ਘੰਟੇ ਲੱਗਦੇ ਹਨ ਕਿ ਕਿਹੜੇ ਪੁਆਇੰਟਸ ਦੇ ਵਿੱਚ ਕੰਟਾਮਿਨੇਸ਼ਨ ਹੁਣ ਵੀ ਬਾਕੀ ਹੈਗੀ ਹੈ ਐਂਡ ਰੈਮੀਡੀਅਲ ਐਕਸ਼ਨ ਵਿਲ ਬੀ ਟੇਕਨ ਸੋ ਮੈਨੂੰ ਲੱਗਦਾ ਲਗਭਗ ਸਿਚੁਏਸ਼ਨ 99% ਅੰਡਰ ਕੰਟਰੋਲ ਹੈ ਪਾਣੀ ਦੀ ਸਿਚੁਏਸ਼ਨ ਸਾਫ਼ ਹੋਣੀ ਚਾਹੀਦੀ ਹੈ ਹੁਣ ਬਟ ਉਹ ਸਾਨੂੰ ਟੈਸਟ ਰਿਜ਼ਲਟਸ ਤੋਂ ਪਤਾ ਲੱਗੂਗਾ ਆਲਟਰਨੇਟਿਵ ਸਪਲਾਈ ਕਾਰਪੋਰੇਸ਼ਨ ਦੇ ਰਹੀ ਹੈ ਲਗਭਗ 10 ਟੈਂਕਰ ਇੱਥੇ ਲੱਗੇ ਹੋਏ ਨੇ ਐਂਡ ਲੋਕਾਂ ਨੂੰ ਅਪੀਲ ਹੈ ਕਿ ਘਰ ਦਾ ਪਾਣੀ ਜਦੋਂ ਤੱਕ ਸਿਚੁਏਸ਼ਨ ਟੈਸਟ ਰਿਜ਼ਲਟਸ ਰਹੀ ਸਾਫ਼ ਨਹੀਂ ਹੋ ਜਾਂਦੀ कि ਆਪਣੇ ਘਰ ਦਾ ਪਾਣੀ ਨਾ ਵਰਤਣ ਟੈਂਕਰਸ ਤੋਂ ਪਾਣੀ ਲੈਣ ਸਰ ਲੀਕੇਜ ਨੂੰ ਲੈ ਕੇ ਆ ਰਹੀ ਹੈ ਜੀ ਕਹਿੰਦੇ ਵੀ ਲੀਕੇਜ ਵਾਲੇ ਵਾਲੇ ਪਾਈਪ ਨੇ ਜਿਹੜੇ ਉਹ ਵੀ ਡਿਟੈਕਟ ਪੂਰੀ ਤਰ੍ਹਾਂ ਨਹੀਂ ਹੋ پا ਰਹੇ ਹੈਗੇ ਦਾ ਕਾਰਨ ਕੀ ਹੈ ਲੀਕੇਜ ਕਿਉਂਕਿ ਇਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਗਭਗ 90% ਇਲੀਗਲ ਕਨੈਕਸ਼ਨਸ ਨੇ ਜਦੋਂ ਇਲੀਗਲ ਕਨੈਕਸ਼ਨ ਹੁੰਦਾ ਹੈ ਤਾਂ ਉਹ ਪੂਰਾ ਸਾਇੰਟਿਫਿਕ ਢੰਗ ਨਾਲ ਮੇਨ ਵਾਟਰ ਪਾਈਪਲਾਈਨ ਨਾਲ ਨਹੀਂ ਜੋੜਦੇ ਤਾਂ ਉਸ ਕਰਕੇ ਹੁਣ ਉਹਨਾਂ ਨੂੰ ਖੋਦ ਕੇ ਲੱਭਣਾ that is a difficult task ਉਹ ਉੱਥੇ ਹੀ ਪਤਾ ਚੱਲਦਾ ਜਿੱਥੇ ਕੋਈ ਪਾਣੀ ਖੜਿਆ ਹੋ ਜਾਂਦਾ ਤੁਸੀਂ ਦੇਖ ਰਹੇ ਹੋ ਕਿ ਮਿੱਟੀ ਗਿੱਲੀ ਹੈ ਤਾਂ ਡਿਫਿਕਲਟ ਟੂ ਆਈਡੈਂਟੀਫਾਈ ਕਿ ਕਿੱਥੋਂ ਅੰਡਰਗਰਾਉਂਡ ਲੀਕੇਜ ਹੋ ਰਹੀ ਹੈ ਕੋਈ ਐਸਾ ਡਿਵਾਈਸ ਤਾਂ ਹੈ ਨਹੀਂ ਸਾਡੇ ਕੋਲ ਕਿ ਕਿਥੋਂ ਲੀਕੇਜ ਸਿੱਧੀ ਪਤਾ ਲੱਗ ਜੇ ਤੇ ਜਿੱਥੇ ਜਿੱਥੇ ਲੱਗਦਾ ਹੈ ਕਿ ਇੱਥੇ ਲੀਕੇਜ ਹੋ ਸਕਦੀ ਹੈ ਸਸਪੈਕਟਿਡ ਪੁਆਇੰਟਸ ਉਹ ਸਾਰੇ ਦੇ ਸਾਰੇ ਬੰਦ ਕੀਤੇ ਜਾਂਦੇ ਨੇ ਫਿਰ ਟੈਸਟਿੰਗ ਕੀਤੀ ਜਾਂਦੀ ਹੈ ਫਿਰ ਦੇਖਿਆ ਜਾਂਦਾ ਹੈ ਕਿ ਹੁਣ ਲੀਕੇਜ ਬੰਦ ਹੋ ਗਈ ਹੈ ਜਾਂ ਨਹੀਂ ਉਹਦੇ ਵਿੱਚ ਟਾਈਮ ਲੱਗਦਾ ਸਰ ਇੱਕ ਲੋਕਾਂ ਦੇ ਵਿੱਚ ਜਿਹੜੀ ਕਾਫੀ ਸ਼ੰਕਾ ਹੈ ਕਿ ਜਿਹੜੇ ਪਾਣੀ ਦੇ ਟੈਂਕਰ ਸੀਗੇ ਪਟਿਆਲਾ ਤੋਂ ਲੱਗੇ ਸੀਗੇ ਉਹ ਉਹਨਾਂ ਦੇ ਵੀ ਕਹਿੰਦੇ ਸੈਂਪਲ ਲੈਣਾ ਹੈ ਇਹਨਾਂ ਵਿੱਚ ਕਿੰਨੀ ਸੱਚਾਈ ਹੈ ਅ ਦੇਖੋ ਨਾਰਮਲੀ ਗਰਾਊਂਡ ਵਾਟਰ ਕੰਟਾਮਿਨੇਟਿਡ ਨਹੀਂ ਹੁੰਦਾ ਮਤਲਬ ਬੜਾ ਰੇਅਰ ਹੈ ਕਿ ਥੱਲੋਂ ਜਿਹੜਾ ਗਰਾਊਂਡ ਕਿਉਂਕਿ ਸਾਰਾ ਗਰਾਊਂਡ ਵਾਟਰ ਦੇ ਰਾਹੀਂ ਟੈਂਕਰ ਪਰਕੇ ਇੱਥੇ ਲਿਆ ਜਾਂਦਾ ਪਰ ਕਿਉਂਕਿ ਟੈਂਕਰ ਕਈ ਵਾਰ ਖੜੇ ਹੁੰਦੇ ਆ ਉਹਨਾਂ ਦੇ ਵਿੱਚ ਬੈਕਟੀਰੀਅਲ ਕੰਟਾਮਿਨੇਸ਼ਨ ਹੋ ਜਾਂਦੀ ਹੈ ਜਿਹੜਾ ਇਸ ਕੇਸਿਸ ਦੇ ਵਿੱਚ ਆਇਆ ਸੀ ਬਟ ਆਪਾਂ ਇਨਸ਼ੋਰ ਕਰ ਰਹੇ ਹਾਂ ਕਿ ਐਡਕੂਏਟ ਉਹਦੀ ਕਲੋਰਿਨੇਸ਼ਨ ਹੋਵੇ ਸਫਾਈ ਹੋਵੇ ਐਂਡ ਦੁਬਾਰਾ ਸੈਂਪਲ ਲਿੱਤੇ ਗਏ ਨੇ ਉਹ ਸੈਂਪਲ ਅਜੇ ਤੱਕ ਤਾਂ ਕੋਈ ਪੋਜ਼ਿਟਿਵ ਨਹੀਂ ਆਇਆ ਤੇ ਆਪਾਂ ਉਮੀਦ ਕਰਦੇ ਹਾਂ ਕਿ ਸਾਰਾ ਪਾਣੀ ਹੁਣ ਸਾਫ਼ ਸਪਲਾਈ ਹੋਊਗਾ ਕੀ ਹੁਣ ਸਰਨਲ ਮਾਨਯੋਗ ਡੀਸੀ ਮੈਮ ਮੈਸਟਰਨ ਸਾਹਿਬ ਔਰ ਸਾਰੇ ਮੈਕਮੇਸ ਅੰਦਰ ਇਨਵੋਲਡ ਹੋਏ ਪਏ ਔਰ ਇਕੱਠੇ ਹੋ ਕੇ ਅਸੀਂ ਇਸ ਚੀਜ਼ ਦੇ ਮਗਰ ਪਏ ਹੋਏ ਆਂ ਆਊਟ ਬ੍ਰੇਕ ਇੱਕ ਵਾਰੀ ਕਾਫੀ ਹੋ ਗਿਆ ਸੀਗਾ ਪਰ ਹੁਣ ਸਥਿਤੀ ਅੰਡਰ ਕੰਟਰੋਲ ਹੈ ਕੱਲ ਤੋਂ ਕੇਸਸ ਘਟਨੇ ਰਾਤ ਇੱਕ ਬੱਚਾ ਬਿਮਾਰ ਹੋ ਗਿਆ ਸੀ ਮੈਂ ਆਪ ਮੈਂ ਤੇ ਪ੍ਰਸ਼ਾਸਨ ਅਸੀਂ ਪਉਨੋ ਪਰਸਨਲੀ ਹਸਪੀਟਲ ਚੜ੍ਹ ਕੇ ਆਈ ਸੀਗੇ ਮਤਲਬ ਕਿ ਲੈਵਲ ਆਫ ਜਿਹੜਾ ਸੱਡਾ ਹੁਣ ਇੰਪੋਰਟੈਂਸ ਅਸੀਂ ਦਿੱਤੀ ਬਹੁਤ ਜ਼ਿਆਦਾ ਹੈ ਸ਼ਰੂਤੇ ਦੇ ਰਹੇ ਆਂ ਔਰ ਮੇਰੀਆਂ ਬਾਈ ਟੀਮਾਂ ਲੱਗੀਆਂ ਹੋਈਆਂ ਨੇ ਜਿਹੜੇ ਕਿ ਘਰ-ਘਰ ਜਾ ਰਹੇ ਨੇ ਮੇਰੇ ਇਸ ਹਲਕੇ ਦੇ ਤਿੰਨ ਐਸਐਮਓ ਉਥੇ ਬੈਠੇ ਆਂ ਔਰ ਸਾਰੇ ਆਪ ਮੇਰੇ ਐਪਿਡੈਮੋਲੋਜਿਸ ਤੇ ਥੀਏ ਔਰ ਅਸੀਂ ਕੋਸ਼ਿਸ਼ ਕਰ ਰਹੇ ਕਿ ਜਲਦ ਤੋਂ ਜਲਦ ਇਹਨਾਂ ਦਾ ਕੈਸ਼ੁਐਲਟੀ ਕਿੰਨੀ ਹੋਈ ਹੈ ਜੀ ਤੇ ਭਰਤੀ ਕਿੰਨੀ ਤੇ ਹੁਣ ਸਾਡੇ ਕੋਲ 11-12 ਹੈਗੇ ਨੇ ਤੇ ਕੈਸ਼ੁਐਲਟੀਆਂ ਜਿਹੜੀਆਂ ਪਹਿਲਾਂ ਉਹੀ ਹੈ ਪੋਜ਼ਿਟਿਵ ਕਿੰਨੇ ਨੇ ਜੀ ਟੋਟਲ ਬਸਤੀ ਬਡੀ ਮੈਂ ਬਸਤੀ ਡਾਇਰੀਆ ਡਾਇਰੀਆ ਉਹੀ ਜਿਹੜੇ ਅਸੀਂ ਭੇਜੇ ਜਿਹੜੇ ਹੋਰ ਅਸੀਂ ਭੇਜੇ ਪੇਸ਼ੈਂਟਸ ਆਬਵੀਅਸਲੀ ਉਹ ਉਹਨਾਂ ਨੂੰ ਡਾਇਰੀਆ ਹੋਇਆ ਸੀ ਤਾਂ ਹੀ ਉਹਨਾਂ ਨੂੰ ਭੇਜਿਆ ਹੋਇਆ ਸੀ ਟੋਟਲ ਕਿੰਨੇ ਨੰਬਰ ਲਾ ਕੇ ਜੀ ਹਾਂਜੀ ਹੁਣ ਹੁਣ ਤੱਕ ਸਾਡੇ ਕੋਲ 106 ਪੇਸ਼ੈਂਟ ਹੈਗੇ ਨੇ ਕੱਲ ਰਾਤ ਤੱਕ ਤੇ ਹੁਣ ਅਸੀਂ ਲੇਟੈਸਟ ਜਿਹੜਾ ਗਿਣਤੀ ਅਸੀਂ ਅਪਡੇਟ ਕਰ ਰਹੇ ਹਾਂ ਪਰ ਰਾਤ ਨੂੰ ਕਾਫੀ ਥਲ ਪਈ ਹੋਈ ਹੈ ਹੁਣ things are getting better ਡਾਕਟਰ ਇੱਕ ਅਪਡੇਟ ਦੇਵਗੇ ਆ ਕੇਸਿਸ ਹੁਣ ਕਾਟ ਰਹੇ ਹੈਗੇ ਡਿਟੇਲਸ ਸਾਡੇ ਸਰਵ ਸਰਜਨ ਮੈਡੀਕਲੀ ਐਂਡ ਟੈਕਨੀਕਲ ਡਿਟੇਲਸ ਕਮਿਸ਼ਨਰ ਸਾਹਿਬ ਦਾ ਸਾਂਝੀ ਵੀ ਕਰ ਦੇਣਗੇ ਅਸੀਂ ਇਹਦੀ ਪ੍ਰੋਪਰ ਮੈਪਿੰਗ ਕਰ ਲਈ ਹੈਗੀ ਪਲੇਸ ਟੂ ਪਲੇਸ ਤਿੰਨੇ ਚੀਜ਼ਾਂ ਤੇ ਸਾਡਾ ਧਿਆਨ ਹੈਗਾ ਸੋਰਸ ਆਫ ਵਾਟਰ ਕਿੱਥੇ ਕੋਈ ਲੀਕੇਜ ਹੈਗੀ ਕੰਟਮੀਨੇਸ਼ਨ ਦਾ ਸੋਰਸ ਹੋ ਗਿਆ ਪੇਸ਼ੈਂਟਸ ਦੀ ਕਲਸਟਰਿੰਗ ਕਿੱਥੇ ਹੈਗੀ ਅਸੈਂਡਿੰਗ ਡਿਸੈਂਡਿੰਗ ਆਰਡਰ ਇਸ ਸਾਰੀ ਮੈਪਿੰਗ ਕਰਕੇ ਹੁਣ ਸਿਚੁਏਸ਼ਨ ਇਜ਼ ਅੰਡਰ ਕੰਟਰੋਲ ਬਟ ਇਹਦੇ ਨਾਲ ਹੀ ਨਾਲ ਜਿਹੜਾ ਸਰਾਊਂਡ ਕੋਈ ਮਸਲੇ ਇਸ ਟਾਈਮ ਤੇ ਵਾਟਰ ਬੋਰਨ ਡਿਜ਼ੀਜ਼ਸ ਵੱਧ ਜਾਂਦੀ ਹੈ ਤਾਂ ਜਿੰਨੇ ਵੀ ਹੌਟ ਸਪots ਵੀ ਹੈਗੇ ਉਹਨਾਂ ਤੇ ਵੀ ਅਸੀਂ ਟੀਮਾਂ ਲਾਤੀ ਹੈਗੀ ਜਿਹੜੇ ਸਾਡੇ ਐਕਸੀਅਨ ਵਾਟਰ ਸਪਲਾਈ ਸੈਨੀਟੇਸ਼ਨ ਔਰ ਸੀਵਰੇਜ ਬੋਰਡ ਹੈਗੇ ਜਿਹੜੇ ਟੈਕਨੀਕਲ ਬੰਦੇ ਹਨ ਉਹਨਾਂ ਦੀ ਟੀਮਸ ਉਹਨਾਂ ਦੇ ਨਾਲ ਐਡਮਿਨਿਸਟ੍ਰੇਟਿਵ ਬੰਦੇ ਅਸੀਂ ਫੁੱਲ ਇਨ ਕਰਕੇ ਚਾਰੇ ਪਾਸੇ ਲਾਤੇ ਹੈਗੇ ਤਾਂ ਕਿ ਅੱਗੇ ਤੋਂ ਕੋਈ ਜੇ ਸੋਰਸ ਵੀ ਹੈਗਾ ਤਾਂ ਪਹਿਲਾਂ ਹੀ ਡਿਟੈਕਟ ਹੋ ਕੇ ਉਹਦੀ ਪ੍ਰੀਵੈਂਟਿਵ ਕਾਰਵਾਈ ਹੋ ਜਾਣ ਮੈਡੀਕਲ ਟੀਮਸ ਡੋਰ ਟੂ ਡੋਰ ਸਰਵੇ ਸਾਡੀ ਸਿਵਲ ਸਰਜਨ ਦੀ ਪ੍ਰਧਾਨਗੀ ਹੇਠ ਉਨ੍ਹਾਂ ਨੇ ਟੀਮਸ ਵਧਾਈਆਂ ਹੋਈਆਂ ਨਰਸਿੰਗ ਸਟਾਫ ਵਗੈਰਾ ਜਿਹੜੇ ਘਰ ਤੋਂ ਡੋਰ ਟੂ ਡੋਰ ਜਾ ਕੇ ਵੀ ਜੇਕਰ ਕੋਈ ਪੇਸ਼ੈਂਟ ਹੈ ਜੋ ਰਿਪੋਰਟ ਨਹੀਂ ਕਰ ਰਹਾ ਹੈਗਾ ਕਿ ਕਿਸੇ ਨੂੰ ਲੱਗ ਰਹਾ ਹੈਗਾ ਕਿ ਕੁਝ ਨਹੀਂ ਹੈਗਾ ਉਨ੍ਹਾਂ ਨੂੰ ਵੀ ਲੈ ਕੇ ਆ ਰਹੇ ਹਾਂ ਤਾਂ ਕਿ ਉਨ੍ਹਾਂ ਦਾ ਵੀ ਪ੍ਰੀਵੈਂਟਿਵ ਕੇਅਰ ਕੀਤਾ ਜਾ ਸਕੇ